ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਅਸੀਂ ਚੱਲੇ ਆ, ਮੇਰੀ ਛੁੱਟੀ ਸੀਗੀ ਤੇ ਇਹ ਆਏ ਸੀਗੇ ਕੰਮ ਤੋਂ ਹੁਣੇ, 11 ਕੁ ਦਾ ਟਾਈਮ ਆ। ਤੇ ਅੱਜ ਮਹਿਕ ਦੇ ਪਹਿਲਾਂ ਸਕੂਲ ਸੀਗੀ, ਮਹਿਕ ਦੀ ਫੋਟੋ ਹੋਣੀ, ਪਹਿਲਾਂ ਇਹ ਉੱਧਰ ਗਏ ਸੀ ਤੇ ਹੁਣ ਅਸੀਂ ਚੱਲੇ ਆ ਮੇਰੀ ਫਰੈਂਡ ਕੋਲੇ, ਛੱਡ ਕੇ ਇਹਨਾਂ ਨੂੰ ਗਾਂਹ ਕੰਮ ਬੱਚੇ ਤੇ ਉੱਧਰ ਜਾਣਗੇ ਤੇ ਮੈਂ ਜਾਣਾ ਆਪਦੀ ਫਰੈਂਡ ਕੋਲ ਪਾਰਲਰ 'ਚ ਥਰੈਡਿੰਗ ਵਗੈਰਾ, ਫੇਸ਼ੀਅਲ ਕਰਾਉਣਾ ਤੀਆਂ ਵਾਸਤੇ।
ਕੰਮ ਤੋਂ ਆਈ ਹਾਂ ਵਧੀਆ। ਲੈ ਸੁੱਖੀ ਆ ਗਈ, ਸਾਰੀਆਂ ਇਕੱਠੀਆਂ ਹੋਵਾਂਗੇ ਅੱਜ। ਸੁੱਖੀ ਆ ਆਇਆ ਆਇਆ, ਬਾਹਰੀਆਂ ਬਹੁਤ ਲੱਗ ਗਈਆਂ ਤੇਰੇ ਅੱਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਕਹਤੇ ਨਹੀਂ
ਪ੍ਰੀਤ ਦੇ ਹਸਬੰਡ ਨੇ ਜਾਣਾ ਹੈ? ਠੀਕ ਹੈ, ਪ੍ਰੀਤ ਦੇ ਹਸਬੰਡ ਨੇ।
ਮਾਰਿਆ ਤੇ ਕਿੱਥੇ ਜਾਣਾ?
ਪਤਾ ਨਹੀਂ, ਕਹਿੰਦੇ ਸੀ। ਤੀਆਂ ਦੀਆਂ ਤਿਆਰੀਆਂ ਚੱਲ ਰਹੀਆਂ ਜੀ ਜੋਰਾਂ ਸ਼ੋਰਾਂ ਤੇ।
ਹੁਣ ਪੂਨਮ ਤੇ ਪੈ ਜਾਣਾ ਖਾਸ ਤੀਆਂ ਤੀਆਂ ਦੇ ਦਿਨਾਂ ਤੱਕ। ਪਰ ਨੇੜੇ ਵਾਲੇ ਤਾਂ ਸਾਰੇ ਦਿਨਾਂ ਦਿਨਾਂ ਤੱਕ। ਪੂਨਮ ਮਹਿੰਦੀ ਵੀ ਲਾਏਂਗੀ? ਤੂੰ ਮਹਿੰਦੀ ਦਾ ਵੀ ਦੇਖੀ?
ਨਹੀਂ, ਮਹਿੰਦੀ ਨਹੀਂ, ਮਹਿੰਦੀ ਦਾ ਨਹੀਂ ਮੈਂ।
ਕਿਉਂ?
ਮਹਿੰਦੀ ਦਾ ਇੱਕ ਤਾਂ ਟਾਈਮ ਬਹੁਤ ਲੱਗਦਾ ਆ, ਇੱਕ ਫਿਰ ਮੈਂ ਮਹਿੰਦੀ ਜਿੰਨੀ ਨਹੀਂ ਹੈਗੀ ਐਕਸਪਰਟ।
ਸੁੱਖੀ ਤੂੰ ਤਾਂ, ਮੈਨੂੰ ਪਤਾ ਨਹੀਂ ਸੀਗਾ।
ਪਾਣੀ ਤਾਂ ਦੁਬਾਰਾ ਨਹੀਂ।
ਨਹੀਂ, ਥਰੈਡਿੰਗ ਬਹੁਤ ਸੋਹਣੀ ਕਰਦੀ ਹੈ।
Thank you. ਇੱਧਰ ਕਰਿਓ।
ਕਹਿੰਦੀ ਬਣੀ ਆ, ਰੁਕੇ ਬਸ ਆ ਦੀਦੀ ਵੈਕਸ ਕਰਕੇ ਮੈਂ ਇਹਨਾਂ ਨੂੰ ਕਹਿੰਦੀ ਆ, ਬਸ ਪੂੜੀਆਂ ਬਣਾ ਦੇਣੀਆਂ ਇਹਨਾਂ ਨੇ, ਚਨੇ ਬਣੇ ਪਏ, ਸਾਰਾ ਕੁਝ ਤਿਆਰ ਆ। ਬਹਿ ਜਾਓ, ਬਹਿ ਜਾਓ। ਕੀ ਲੱਗਦਾ?
ਜੀ ਲੈ ਜੀ ਬਸ ਹੁਣ। ਲਿਖਿਆ ਸੀ। ਡਾਕਟਰ ਦੀ ਨਹੀਂ ਹੋਣੀਗੀ, ਉਹ ਹੋਊਗਾ ਮੁੰਡਾ ਐਨਕਾਂ ਵਾਲਾ।
ਦੋਸ਼ੀ।
ਹੁਣ ਅਸੀਂ ਨੇਲ ਆਰਟਸ ਕਰਾਉਣਾ ਸੀ, ਸਾਡੇ ਸ਼ਹਿਰ ਹੀ ਕਰਵਾਉਣਾ। ਹੁਣ ਸ਼ਾਨ ਤੇ ਇਹਦੇ ਪਾਪਾ ਸਾਨੂੰ ਇੱਥੇ ਛੱਡ ਗਏ ਸੀ, ਉਹ ਘਰੇ ਚਲੇ ਗਏ। ਮੈਂ ਤੇ ਮੈਂ ਇੱਥੇ ਨੇਲ ਆਰਟਸ ਕਰਾਉਣ ਲੱਗੇ।
Sì, 4 mesi l'ha avuta pure mia zia più o meno.
Mm.
Poi dopo.
E poi dopo gli fanno l'intervento per canalizzare di nuovo.
Sì, Sì.
ਹੂੰ।
ਪੈਸੇ ਵਾਲੇ ਲੱਗ ਗਏ।
ਕਿੱਧਰ ਫੇਸਦਾ ਉੱਥੇ ਉਹਦੇ ਵਿੱਚ? ਅੱਛਾ, ਇਹਦੇ ਨਾਲ ਇੱਕ ਬਾਰ ਹੋਰ ਆ ਹਨਾ ਇੱਕ। ਕੀ ਕੁਛ ਖਾ ਪੀ ਲਈ। ਨਹੀਂ, ਪਾਪਾ ਕੋਲ ਸੀ ਗੱਡੀ 'ਚ।
ਜਿਵੇਂ ਮੈਂ ਚੱਲੀ ਹਾਂ ਮਾਰਕੀਟ, ਸ਼ਾਮ ਦੇ 8 ਵੱਜ ਗਏ। ਉੱਧਰੋਂ ਇਹ ਕੰਮ ਛੱਡ ਕੇ ਆ ਜਾਣਗੇ, ਆਉਣ ਲੱਗੀ ਗੱਡੀ ਤੇ ਆਵਾਂਗੇ। ਹੁਣ ਮੈਂ ਪੈਦਲ ਹੀ ਚੱਲੀ ਹਾਂ ਤੇ ਨੇੜੇ ਆ ਮਾਰਕੀਟ, ਤੇ ਫਰੂਟ ਜੂਸ ਵਗੈਰਾ ਲਿਆਉਣ ਵਾਲਾ ਸੀਗਾ। Ciao, come stai? ਆ ਗਈ ਮਾਰਕੀਟ। ਜਮਾ ਰਾਤ ਹੀ ਪੈ ਗਈ। ਆਪਣੀ ਗੱਡੀ ਦੂਜੀ ਸਾਈਡ ਖੜੀ।
ਆ ਗਈ, ਕਹਿੰਦੀ ਕੋਈ ਲੈਣਾ ਤਾਂ ਹੈ ਨਹੀਂਗਾ ਵੈਸੇ।
ਹਾਂ, ਮੈਂ ਕਿਹਾ ਕੁਛ ਲੈਣਾ ਤਾਂ ਹੈ ਨਹੀਂਗਾ, ਵੀ ਚੱਲ ਗੇੜਾ ਕੱਢਿਆ ਉਹਨੇ ਡੌਗ ਤੇ ਇੰਨਾ ਇੰਨਾ ਸਮਾਨ ਦਾ ਯਾਦ ਹੀ ਨਹੀਂ।
ਅੰਮਾ ਕਿਤੇ ਜਾਂਦੀ ਸੀ, ਮੈਂ ਉਹ ਲੈਣ ਵੀ ਦੇਖ ਹੀ ਲਿਆਉਂਦੀ ਆ ਤੇ ਉੱਥੋਂ ਵੀ।
ਆ ਗਈ ਹੈ।
ਸਮਾਨ ਸਮਾਨ ਦੁਪੱਟੇ।
ਅੰਮਾ ਤੇ ਕੋਈ ਹੈਲਪ ਨਹੀਂ ਕਰਾਉਂਦੇ।
ਇਹ ਉਹੀ ਦੁਪੱਟੇ ਪਏ ਰਹਿੰਦੇ ਵਿੱਚੋਂ ਹੀ, ਫਿਰ ਲੋੜ ਪੈਣੀ ਆ। ਮੈਂ ਤਾਂ ਹੀ ਨਹੀਂ ਕੱਢੇ, ਮੈਂ ਕਿਹਾ ਪਹਿਲਾਂ ਘਰੇ ਕੱਢਾਂਗੇ, ਫਿਰ ਉਹ 'ਚ ਉਹਦੇ ਤੀਆਂ ਵਾਲੇ ਦਿਨ ਲੋੜ ਪੈਣੀ ਆ।
ਇਹ ਕਿੱਥੋਂ ਲਿਆਂਦੇ ਆ?
ਇਹ ਕਹਤਾ ਦੀ।
ਤੇ ਰੱਖੇ ਕਦੋਂ ਸੀਗੇ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੁਹਾਨੂੰ ਪਤਾ ਨਹੀਂ, ਉੱਥੇ ਮੈਂ ਖੋਲ ਕੇ ਪਿੱਛੇ ਰੱਖਤੇ ਸੀ। ਤੁਸੀਂ ਇੱਕ ਦੁਪੱਟਾ, ਇੱਕ ਲਿਫਾਫਾ ਕੱਢ ਲਿਆ ਸੀਗਾ ਜਿਹੜਾ ਪੂਨਮ ਕੇ ਘਰੋਂ ਲਿਆ।
ਕਿੰਨੀ ਸੋਹਣੀ ਹਵਾ ਆਉਂਦੀ ਹੈ ਨਾ।
ਗੋਭੀ ਦੇ ਪੂੰਗੀ ਵਾਲੇ।
ਮੈਨੂੰ ਐ ਲੱਗਾ ਜਿਵੇਂ ਪਾਲਕ ਵਾਲੇ ਹੁੰਦੇ ਹਨ।